ਆ ਕੈ ਆ ਕੈ ਕੈਮਰੇ ਵਾਲੇ ਪਿੱਛੇ ਹੋ ਜਾਓ।
ਸਰਦਾਰ ਕੁਲਦੀਪ ਸਿੰਘ ਧਾਲੀਵਾਲ ਜਿੰਦਾਬਾਦ। ਸਰਦਾਰ ਕੁਲਦੀਪ ਸਿੰਘ ਧਾਲੀਵਾਲ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ।
ਓਏ ਖੁੱਲ ਜਾਓ ਜੀ, ਸਾਰਾ ਫੇਰ ਕਰਾਇਓ, ਐਵੇਂ ਨਾ ਫੋਟੋ ਨਾ ਖਿੱਚ ਲਿਓ। ਆਪਣਾ ਦੂਜਾ ਮਨੀਸ਼, ਤੂੰ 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 ਕਰ ਲੈ ਸੈੱਟ ਸਾਰੇ।
ਸੋਨੂ ਭਾਗਾ।
ਦੇ ਹਿਸਾਬ ਨਾਲ ਖਲੋਤੇ ਨਹੀਂ ਆਉਂਦੀ। ਨਹੀਂ ਆਉਂਦੀ। ਮਾਈਨਸ ਵਨ ਬਣਾ, ਮਾਈਨਸ ਵਨ। ਆਰੋ ਬਾਈਕ ਬੰਦ ਕਰ।
ਆ ਬਾਈ ਫੜਿਆ। ਆਮ ਆਦਮੀ ਪਾਰਟੀ ਜਿੰਦਾਬਾਦ। ਸਰਦਾਰ ਕੁਲਦੀਪ ਸਿੰਘ ਧਾਲੀਵਾਲ ਜਿੰਦਾਬਾਦ। ਸਰਦਾਰ ਕੁਲਦੀਪ ਸਿੰਘ ਧਾਲੀਵਾਲ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ। ਭਗਵੰਤ ਸਿੰਘ ਮਾਨ ਜਿੰਦਾਬਾਦ। ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ। ਸਰਦਾਰ ਕੁਲਦੀਪ ਸਿੰਘ ਧਾਲੀਵਾਲ ਜਿੰਦਾਬਾਦ। ਆਮ ਆਦਮੀ
ਹਾਂਜੀ ਹਾਂਜੀ।
ਅੱਜ ਆਪਾਂ ਅਜਨਾਲਾ ਸ਼ਹਿਰ ਵਾਸੀਆਂ ਦੀ ਇੱਕ ਮੰਗ ਜਿਹੜੀ ਬਹੁਤ ਪੁਰਾਣੀ ਮੰਗ ਸੀ, ਉਹਨੂੰ ਪੂਰਾ ਕੀਤਾ। ਅਜਨਾਲੇ ਸ਼ਹਿਰ ਦੇ ਵਿੱਚ ਲਾਈਟਾਂ ਦਾ ਕੋਈ ਸਿਸਟਮ ਨਹੀਂ ਸੀਗਾ। ਅਸੀਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਕੋਲੋਂ ਬਾਨਵੇਂ ਮਤਲਬ ਜਿਹੜਾ ਲੱਖ ਰੁਪਈਆ ਲੈ ਕੇ ਇਹ ਸ਼ਹਿਰ ਦੇ ਵਿੱਚ ਕਰੀਬ ਪੌਣੇ ਤਿੰਨ ਸੌ ਲਾਈਟ ਜਿਹੜੀ ਉਹ ਲਾ ਰਹੇ, ਔਰ ਅੱਜ ਇੱਕ ਸੌ ਵੀਹ ਲਾਈਟਾਂ ਲੱਗੀਆਂ ਜਿਹਦਾ ਅੱਜ ਉਦਘਾਟਨ ਕੀਤਾ। ਜਿਹੜਾ ਫਤਿਹਗੜ੍ਹ ਚੂੜੀਆਂ ਚੋਗਾਵਾਂ ਰੋਡ ਹੈ, ਇਹ ਸਾਰੀ ਤੇ ਲਾਈਟਾਂ ਲੱਗ ਗਈਆਂ। ਅਗਲੇ ਦਿਨਾਂ ਦੇ ਵਿੱਚ ਅਸੀਂ ਜਿਹੜੀ ਡੇਰਾ ਬਾਬਾ ਨਾਨਕ ਰੋਡ ਹੈ ਉੱਥੇ ਲਾਵਾਂਗੇ। ਫਿਰ ਅਸੀਂ ਸ਼ਹਿਰ ਦੇ ਵਿੱਚ ਸਾਰੀਆਂ ਵਾਰਡਾਂ ਦੇ ਵਿੱਚ ਸਾਰੇ ਜਿਹੜੇ ਅਹਿਮ ਮੋੜ ਨੇ ਸ਼ਹਿਰ ਦੇ ਉੱਥੇ ਲਾਵਾਂਗੇ, ਕਿਉਂਕਿ ਜਿਹੜੀਆਂ ਕੋਈ ਮਾੜੇ ਪਰਲੇ ਸ਼ਰਾਰਤੀ ਅਨਸਰ ਨੇ, ਕੋਈ ਮਾੜੀ ਪਰਲੀਆਂ ਮਾੜੀਆਂ ਘਟਨਾਵਾਂ ਹੁੰਦੀਆਂ, ਉਹ ਸਾਰੀਆਂ ਰੁਕ ਜਾਣਗੀਆਂ। ਔਰ ਉਸ ਤੋਂ ਬਾਅਦ ਅਸੀਂ ਸਾਰੇ ਸ਼ਹਿਰ ਨੂੰ ਕੈਮਰਿਆਂ ਦੇ ਅੰਡਰ ਜਿਹੜਾ ਲੈ ਕੇ ਆ ਰਹੇ ਹਾਂ। ਸੀ ਸੀ ਟੀ ਵੀ ਕੈਮਰੇ ਜਿਹੜੇ ਉਹ ਲਾ ਰਹੇ, ਉਹਨਾਂ ਦਾ ਅਸੀਂ ਜਿਹੜਾ ਟੈਂਡਰ ਲਾਇਆ, ਦੋ ਚਾਰ ਦਿਨ ਦੇ ਵਿੱਚ ਟੈਂਡਰ ਖੁੱਲ੍ਹ ਜਾਣਾ। ਉਹਦੇ ਲਈ ਵੀ ਅਸੀਂ ਸੀ ਐਮ ਸਾਹਿਬ ਕੋਲੋਂ ਸੱਠ ਲੱਖ ਰੁਪਈਆ ਲਿਆ। ਪੂਰੇ ਸ਼ਹਿਰ ਦੇ ਵਿੱਚ ਕੈਮਰੇ ਲੱਗ ਜਾਣਗੇ ਔਰ ਜਦੋਂ ਕੋਈ ਉੱਦਾਂ ਦੀ ਚੋਰੀ ਚਰਾਰੀ ਦੀ ਕੋਈ ਵੀ ਜਿਹੜੀ ਕੋਸ਼ਿਸ਼ ਕਰੂਗਾ, ਉਸੇ ਵੇਲੇ ਕੈਮਰਿਆਂ ਦੇ ਵਿੱਚ ਜਿਹੜਾ ਕੈਦ ਹੋ ਜਾਊਗਾ। ਸੋ ਸ਼ਹਿਰ ਵਾਸੀਆਂ ਦੇ ਨਾਲ ਇਹ ਵਾਅਦਾ ਕੀਤਾ ਸੀਗਾ ਕਿ ਕੈਮਰੇ ਤੇ ਲਾਈਟਾਂ ਜਿਹੜੀਆਂ ਸਾਰੇ ਸ਼ਹਿਰ 'ਚ ਲਾਵਾਂਗੇ, ਉਹਦੀ ਅੱਜ ਸ਼ੁਰੂਆਤ ਜਿਹੜੀ ਆ ਕਰਤੀ ਆ। ਸੜਕਾਂ ਬਣ ਗਈਆਂ, ਸ਼ਹਿਰ 'ਚ ਗਲੀਆਂ ਬਣ ਰਹੀਆਂ। ਅਸੀਂ ਨੌਂ ਕਰੋੜ ਰੁਪਈਆ ਜਿਹੜਾ ਸ਼ਹਿਰ ਦੀਆਂ ਗਲੀਆਂ ਨਾਲੀਆਂ ਵਾਸਤੇ, ਜਿਹੜਾ ਸ਼ਹਿਰ ਵਿੱਚ ਜਿਹੜੀਆਂ ਗਲੀਆਂ ਰਹਿੰਦੀਆਂ ਉਹ ਬਣਾਉਣ ਵਾਸਤੇ ਮੁੱਖ ਮੰਤਰੀ ਸਾਹਿਬ ਕੋਲ ਲਿਆ, ਔਰ ਤਿੰਨ ਕਰੋੜ ਉਹਦੀ ਪਹਿਲੀ ਕਿਸ਼ਤ ਸਾਨੂੰ ਆ ਗਈ। ਉਹਦੇ ਵੀ ਟੈਂਡਰ ਖੁੱਲ੍ਹ ਗਏ, ਉਹ ਵੀ ਕੰਮ ਅਸੀਂ ਸਟਾਰਟ ਜਿਹੜਾ ਕੀਤਾ। ਮੀਂਹ ਪੈਣ ਲੱਗ ਗਏ, ਥੋੜ੍ਹਾ ਦੋ ਚਾਰ ਦਿਨ ਰੁਕ ਜਾਣਗੇ, ਉਸ ਤੋਂ ਬਾਅਦ ਉਹ ਵੀ ਕੰਮ ਹੋ ਜਾਣਗੇ। ਜਿਹੜਾ ਦੋ ਤਿੰਨ ਮਹੀਨਿਆਂ ਦੇ ਵਿੱਚ ਵਿੱਚ ਅਜਨਾਲਾ ਸ਼ਹਿਰ ਜਿਹੜਾ ਇਹ ਵਨ ਵਧੀਆ ਸ਼ਹਿਰ, ਜਿਹੜਾ ਸ਼ਹਿਰ ਦੀਆਂ ਜਿਹੜੀਆਂ ਬੁਨਿਆਦੀ ਲੋੜਾਂ ਉਹ ਸਾਰੀਆਂ ਅਸੀਂ ਹੱਲ ਕਰਤੀਆਂ। ਸੋ ਮੈਂ ਅੱਜ ਸ਼ਹਿਰ ਵਾਸੀਆਂ ਨੂੰ ਬਹੁਤ ਵਧਾਈ ਦਿੰਦਾ ਕਿ ਮੈਂ ਉਹਨਾਂ ਨਾਲ ਜਿਹੜਾ ਵਾਅਦਾ ਕੀਤਾ ਸੀਗਾ ਸ਼ਹਿਰ ਦੇ ਵਿੱਚ ਲਾਈਟਾਂ ਦਾ, ਉਹ ਅੱਜ ਮੈਂ ਪੂਰਾ ਕਰਤਾ। ਜਿੰਨੇ ਵਾਅਦੇ ਕੀਤੇ ਸੀ ਲਗਭਗ ਉਹ ਸਾਰੇ ਪੂਰੇ ਹੋ ਚੱਲੇ ਆ। ਜਿਹੜਾ ਕੋਈ ਥੋੜ੍ਹਾ ਬਹੁਤਾ ਕੰਮ ਹੋ ਗਿਆ, ਰਹਿ ਗਿਆ, ਉਹ ਡੇਢ ਸਾਲ ਦੇ ਵਿੱਚ ਵਿੱਚ ਅਸੀਂ ਸਾਰਾ ਪੂਰਾ ਕਰ ਦਿਆਂਗੇ। ਕੋਈ ਕੰਮ ਇੱਦਾਂ ਦਾ ਨਹੀਂ ਹੋਊਗਾ ਜਿਹੜੇ ਸ਼ਹਿਰ ਵਾਸੀ ਮੁੜ ਕੇ ਕਹਿਣ ਸਤਾਈ ਦੇ ਵਿੱਚ ਜਦੋਂ ਅਸੀਂ ਵੋਟਾਂ ਲਈ ਜਾਈਏ ਉਹ ਕਹਿਣਗੇ ਤੁਸੀਂ ਸਾਡਾ ਆਹ ਕੰਮ ਨਹੀਂ ਕੀਤਾ। ਸ਼ਹਿਰ ਦਾ ਹਰ ਕੰਮ ਜਿਹੜਾ ਪਹਿਲ ਦੇ ਆਧਾਰ ਦੇ ਉੱਤੇ ਕਰ ਰਹੇ। ਸੋ ਸ਼ਹਿਰ ਵਾਸੀਆਂ ਨੂੰ ਬਹੁਤ ਬਹੁਤ ਵਧਾਈਆਂ ਕਿ ਅੱਜ ਸ਼ਹਿਰ ਦੇ ਇੱਕ ਹਿੱਸੇ ਦੇ ਵਿੱਚ ਲਾਈਟਾਂ ਜਿਹੜੀਆਂ ਜਗਮਗ ਗਈਆਂ।